ਤੁਹਾਡਾ ਚੈਨਲ ਥਿੰਕਿੰਗ ਆਫ Punjab ਤੇ ਇਸ ਟਾਈਮ ਤਸਵੀਰਾਂ ਤੁਹਾਡੇ ਨਾਲ ਰਾਈਆਂ ਵਾਲੇ ਰੋਡ ਤੋਂ ਸਾਂਝਾ ਕਰ ਰਹੇ ਹਾਂ, ਜਿੱਥੇ ਇੱਕ ਬੱਚਿਆਂ ਦਾ ਹਸਪੀਟਲ ਚੰਡੀਗੜ੍ਹ ਕਲੀਨਿਕ ਦੇ ਨਾਮ ਤੇ ਹੈ ਔਰ ਇੱਥੇ ਇੱਕ ਪੇਸ਼ੈਂਟ ਦਾਖਲ ਸੀ ਔਰ ਇਸ ਪੇਸ਼ੈਂਟ ਦੇ ਨਾਲ ਕੋਈ ਮਿਸਬਿਹੇਵ ਕਰ ਰਹੇ ਸੀ ਔਰ ਉਹਨਾਂ ਨੂੰ ਜਦ ਰੋਕਣ ਦੀ ਕੋਸ਼ਿਸ਼ ਕੀਤੀ ਗਈ ਸਟਾਫ ਦੇ ਵੱਲੋਂ, ਤਦ ਜਿਹੜੇ ਹੈ ਹੋਰ ਜਿਹੜੇ ਗੁੰਡੇ ਅਨਸਰਾਂ ਨੂੰ ਮੰਗਾ ਕੇ ਇੱਥੇ ਦੁਕਾਨ ਦਾ ਭਾਰੀ ਨੁਕਸਾਨ ਕੀਤਾ ਗਿਆ। ਤਾਂ ਤਸਵੀਰਾਂ ਤੁਹਾਡੇ ਨਾਲ ਅਰਾਈਆਂ ਵਾਲੇ ਰੋਡ ਤੋਂ ਸਾਂਝਾ ਕਰ ਰਹੇ ਹਾਂ, ਜੋ ਚੰਡੀਗੜ੍ਹ ਕਲੀਨਿਕ ਹੈ ਇਸ ਹਸਪੀਟਲ ਦਾ ਨਾਮ, ਜੋ ਬੱਚਿਆਂ ਦਾ ਹਸਪੀਟਲ ਹੈ ਔਰ ਇੱਥੇ ਹੀ ਜਿਹੜੇ ਪੇਸ਼ੈਂਟ ਸੀਗੇ ਔਰ ਬੱਚੇ ਸੀਗੇ, ਛੋਟੇ ਛੋਟੇ ਬੱਚੇ, ਔਰ ਗਨੀਮਤ ਇਹ ਰਹੀ ਕਿ ਬੱਚਿਆਂ ਨੂੰ ਕੋਈ ਕਿਸੇ ਤਰ੍ਹਾਂ ਦਾ ਨੁਕਸਾਨ ਨਹੀਂ ਹੋਇਆ, ਪਰ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਿੰਦੇ ਆ ਕਿ ਨੁਕਸਾਨ ਜੋ ਹਸਪੀਟਲ ਦਾ ਉਹ ਕਾਫੀ ਜ਼ਿਆਦਾ ਹੋ ਚੁੱਕਿਆ, ਜੋ ਸ਼ੀਸ਼ੇ ਤੋੜ ਦਿੱਤੇ ਗਏ ਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਤਾਂ ਪੇਸ਼ੈਂਟ ਦੇ ਨਾਲ, ਓਨਰ ਦੇ ਨਾਲ ਔਰ ਇੱਥੋਂ ਦੇ ਸਟਾਫ ਦੇ ਨਾਲ ਗੱਲਬਾਤ ਕੀਤੀ ਗਈ ਹੈ। ਤਸਵੀਰਾਂ ਤੁਹਾਡੇ ਨਾਲ ਅਰਾਈਆਂ ਵਾਲੇ ਰੋਡ ਚੰਡੀਗੜ੍ਹ ਕਲੀਨਿਕ ਤੋਂ ਸਾਂਝਾ ਕਰ ਰਿਹਾ। ਜਦ ਇਸ ਦੇ ਬਾਰੇ ਪ੍ਰਸ਼ਾਸਨ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਕੋਲ ਕੰਪਲੇਂਟ ਪਹੁੰਚ ਚੁੱਕੀ ਹੈ ਔਰ ਕਾਰਵਾਈ ਕੀਤੀ ਜਾ ਰਹੀ ਹੈ। ਮੈਮ, ਕੀ ਨਾਮ ਹੈ ਤੁਹਾਡਾ? ਨਾਮ ਕੀ ਹੈ?
ਮਨਜੀਤ ਕੌਰ।
ਤੁਸੀਂ ਇੱਥੇ ਓਨਰ ਹੋ?
ਹਾਂਜੀ, ਓਨਰ ਹੈ। ਜਾਂਦਾ ਸੀ ਆਪਦੀ ਘਰ ਵਾਲੀ ਨਾਲ ਤੇ ਸਟਾਫ ਨੇ ਰੋਕਿਆ ਹੈ ਵੀ ਤੁਸੀਂ ਇੱਥੇ ਆ ਕੇ ਨਾ ਲੜੋ, ਤੇ ਉਹ ਕੁੜੀ ਸਟਾਫ ਦੇ ਗਲੇ ਪੈਣ ਲੱਗਿਆ। ਉਹਨੇ ਰੋਕਤਾ ਵੀ ਇੱਥੇ ਨਾ ਲੜੋ, ਬਾਹਰ ਜਾ ਕੇ ਤੁਸੀਂ ਲੜੋ। ਬਸ ਉਸ ਤੋਂ ਬਾਅਦ ਮੁੰਡਿਆਂ ਨੂੰ ਬੁਲਾਇਆ, ਕਿਰਪਾਨਾਂ ਲਿਆਂਦੀਆਂ ਨੰਗੀਆਂ ਹੀ ਕੱਢ ਕੇ, ਸਾਰੇ ਸ਼ੀਸ਼ੇ ਸ਼ੂਸ਼ੇ ਤੋੜਦੇ ਨੇ, ਆਹ ਕਾਊਂਟਰ ਤੇ ਵੀ ਆ ਕੇ ਕਿਰਪਾਨ ਮਾਰੀ ਹੈ। ਬਸ ਇੰਨੀ ਗੱਲ ਹੋਈ ਹੈ, ਪਤਾ ਹੀ ਨਹੀਂ ਲੱਗਿਆ ਸਾਨੂੰ ਤਾਂ।
ਪੇਸ਼ੈਂਟ ਦਾਖਲ ਸੀ ਤੁਹਾਡੇ ਕੋਲ ਇੱਥੇ?
ਹਾਂਜੀ, ਉਹ ਪੇਸ਼ੈਂਟ ਇੱਥੇ ਦਵਾਈ ਲੈਣ ਆਏ ਹੋਏ ਸੀ।
ਕਿੱਥੋਂ ਦੇ ਆ, ਕੋਈ ਪਤਾ ਲੱਗਿਆ ਜੀ?
ਉਹ ਨੱਥੂ ਚਿਸ਼ਤੀਆਂ ਦੇ ਹੈਗੇ ਨੇ।
ਪ੍ਰਸ਼ਾਸਨ ਨੂੰ ਕੋਈ ਇਤਲਾਹ ਕੀਤੀ, ਪੁਲਿਸ ਪ੍ਰਸ਼ਾਸਨ?
ਹਾਂਜੀ, ਪੁਲਿਸ ਨੂੰ ਇਤਲਾਹ ਕੀਤੀ, ਪੁਲਿਸ।
ਸਰ, ਮੈਂ ਆਵਦੇ ਕਲੀਨਿਕ ਤੇ ਸੀਗਾ, ਇੱਕ ਲੜਕਾ ਜਿਹੜਾ ਆ ਕੇ ਬਿਨਾਂ ਮਤਲਬ ਤੋਂ, ਕੋਈ ਗੱਲ ਨਹੀਂ ਬਾਤ ਸੀ, ਮੇਰੀ ਦੁਕਾਨ ਦੀ ਭੰਨ ਤੋੜ ਕਰ ਗਿਆ। ਉਹਨਾਂ ਦਾ ਦੋ, ਇੱਕ ਲੜਕੀ ਸੀ, ਮਤਲਬ ਕਿ ਲੜਕੀ ਸੀ, ਉਹਦੇ ਨਾਲ ਕੋਈ ਪਹਿਲਾਂ ਦੀ ਰੰਜਿਸ਼ ਜਾਂ ਕਿਸੇ ਤਰ੍ਹਾਂ ਦਾ, ਮੈਨੂੰ ਨਹੀਂ ਉਸ ਮੈਟਰ ਦਾ ਪਤਾ। ਮੈਂ ਉਹਨਾਂ ਨੂੰ ਇਹ ਬੋਲਿਆ, ਤੁਸੀਂ ਬਾਹਰ ਚਲੇ ਜਾਓ, ਤੇ ਬਸ ਇਸ ਗੱਲੋਂ ਉਹ ਲੈ ਕੇ ਲੜਕਾ ਕਿਰਪਾਨਾਂ ਲੈ ਕੇ ਸਾਰੀ ਭੰਨ ਤੋੜ ਕਰ ਗਿਆ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਪ੍ਰਸ਼ਾਸਨ ਤੋਂ ਉਹਨਾਂ ਤੇ ਕਾਰਵਾਈ ਕੀਤੀ। ਬਾਕੀ ਇਹ ਪ੍ਰਧਾਨ ਜੀ ਬੋਲ ਖੜੇ ਨੇ ਸਾਡੇ ਨਾਲ, ਇਹ ਗੱਲਬਾਤ ਕਰਦੇ ਨੇ ਤੁਹਾਡੇ ਨਾਲ।
ਦੇਖੋ ਜੀ, ਮੈਂ Medical Practitioner Association Block Jalalabad ਦਾ ਪ੍ਰਧਾਨ ਡਾਕਟਰ ਚਿਮਨ ਕੰਬੋਜ ਜੀ। ਇਹ ਮੁੰਡਾ ਸਾਡਾ ਕੋਲ ਬਹੁਤ ਲਾਇਕ ਹੈ, ਸਾਡਾ ਵਰਕਰ ਹੈ ਬਕਾਇਦਾ। ਬਾਕੀ ਅਸੀਂ ਆਦੇ ਜਿਹੜੇ ਹੈਗੇ ਨੇ ਸਾਡੇ ਆਰਐਮਪੀ ਡਾਕਟਰ, ਜਿਹੜੇ ਮਤਲਬ ਮੈਡੀਕਲ ਪ੍ਰੈਕਟੀਸ਼ਨਰ ਨੇ, ਅਸੀਂ ਜ਼ਿਆਦਾ ਨਾ ਤਾਂ ਪੇਸ਼ੈਂਟ ਨੂੰ ਰੱਖਦੇ ਹਾਂ ਤੇ ਨਾ ਲੰਬਾ ਪਾਉਂਦੇ ਹਾਂ, ਠੀਕ ਹੈ ਜੀ। ਸਿਰਫ ਫਸਟ ਏਡ ਦਿੰਦੇ ਹਾਂ ਪੇਸ਼ੈਂਟ ਨੂੰ। ਇੱਕ ਦਵਾਈ ਤੇ ਲੈਣ ਆਇਆ ਆਇਆ ਜੇ, ਦਵਾਈ ਦੇ ਕੇ ਭੇਜ ਦਿੱਤਾ। ਅਸੀਂ ਦਾਖਲ ਨਹੀਂ ਕਰਦੇ, ਕੁਛ ਨਹੀਂ ਕਰਦੇ। ਅਸੀਂ ਮੁੱਢਲੀ ਸਹਾਇਤਾ ਦੇ ਕੇ ਮਰੀਜ਼ ਨੂੰ ਤੋਰ ਦਿੰਦੇ ਹਾਂ। ਉਸ ਦੇ ਬਾਵਜੂਦ ਵੀ ਉਹ ਆ ਕੇ, ਮੈਂ ਬਕਾਇਦਾ ਇਹਨਾਂ ਨੇ ਫੋਨ ਕੀਤਾ, ਮੈਂ ਆ ਕੇ ਦੇਖਿਆ, ਦੁਕਾਨ ਦੀ ਪੂਰੀ ਤਰ੍ਹਾਂ ਭੰਨ ਤੋੜ ਕੀਤੀ ਸੀ ਤੇ ਉਹ ਮਤਲਬ ਕਾਰਵਾਈ ਵਾਰਦਾਤ ਕਰਕੇ ਭੱਜ ਚੁੱਕੇ ਸੀ, ਠੀਕ ਹੈ ਜੀ। ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਇਹੋ ਜਿਹੇ ਗੁੰਡਾ ਅਨਸਰ ਦੁਬਾਰਾ ਕਿਸੇ ਵੀ ਸਾਡੇ ਆਰਐਮਪੀ ਡਾਕਟਰ ਨਾਲ ਧੱਕਾ ਨਾ ਕਰ ਸਕਣ।
ਸਿੰਘ ਜੀ।
ਇੱਥੇ ਤੁਸੀਂ EMPLOYEE ਹੋ?
ਹਾਂਜੀ।
ਕੀ ਗੱਲਬਾਤ ਹੋਈ?
ਗੱਲਬਾਤ ਸਰ, ਆਪਣੇ ਇੱਥੇ ਡ੍ਰਿਪ ਲਵਾਈ ਸੀ ਕੁੜੀ ਨੂੰ ਤੇ ਉਹਨਾਂ ਦੇ ਆਏ ਸੀ, ਆਪਣੇ ਅੰਗੇਜਮੈਂਟ ਹੈਗੀ ਸੀ, ਉਹ ਆਏ ਸੀ ਤੇ ਕੁੜੀ ਨੂੰ ਕੁੱਟ ਰਿਹਾ ਸੀ। ਅਸੀਂ ਕਿਹਾ ਵੀਰੇ ਬਾਹਰ ਜਾ ਕੇ ਤੁਸੀਂ ਇਹ ਵੀ ਨਾ ਕੁੜੀ ਨੂੰ ਕੁੱਟੋ। ਇਸ ਤੋਂ ਬਾਅਦ ਸਾਡੇ ਗਲ ਪੈ ਗਿਆ ਜੀ ਤੇ ਸ਼ਰਟ ਪਾੜਤੀ ਸਾਡੀ ਜੀ। ਤੇ ਬਾਅਦ ਚ ਆਏ ਨੇ ਤਿੰਨ ਚਾਰ ਮੁੰਡੇ, ਕਾਪੇ ਲੈ ਕੇ ਆਏ ਨੇ, ਸਾਰਾ ਨੁਕਸਾਨ ਕਰ ਗਏ ਜੀ।
ਕੋਈ ਸੀਸੀਟੀਵੀ ਫੋਟੋਜ਼ ਹੈ?
ਹਾਂਜੀ, ਹੈਗੀ ਹੈ ਜੀ।
ਤੁਹਾਡਾ ਕੀ ਨਾਮ ਹੈ?
ਭਗਤ ਸਿੰਘ ਜੀ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਨਿਸ਼ਾਨ ਸਿੰਘ ਹੈ।
ਕੀ ਗੱਲਬਾਤ ਹੋਈ ਅੱਜ ਇੱਥੇ?
ਇੱਥੇ ਕੋਈ ਲੇਡੀਜ਼ ਐਡਮਿਟ ਸੀ ਪਹਿਲਾਂ।
ਅੱਛਾ ਜੀ।
ਉਹਨਾਂ ਦੇ ਕੋਈ ਲੜਕਾ ਬਾਹਰੋਂ ਆਇਆ, ਆ ਕੇ ਉਹਨੂੰ ਬਸ ਇਹੀ ਕਹਿਣ ਲੱਗ ਗਿਆ ਵੀ ਚਲੋ ਉੱਠੋ, ਮੇਰੇ ਨਾਲ ਚੱਲੋ। ਕੋਈ ਸ਼ਾਦੀ ਸ਼ੁਦੀ ਕਰਨ ਦੇ ਚੱਕਰ 'ਚ ਕੋਈ ਮਸਲਾ ਸੀ, ਕੋਈ ਡਰਿੰਕ ਪੀਤੀ ਹੁੰਦੀ
ਜੀ।
ਉਹਨੇ ਹੋਰ ਕੋਈ ਗੱਲ ਨਹੀਂ ਸੁਣੀ, ਬਾਹਰ ਜਾ ਕੇ ਗੇਟ ਤੋਂ ਉਹਨੇ ਫੋਨ ਲਾ ਲਿਆ, ਮੁੰਡੇ ਮੰਗਾ ਲਏ ਨੇ, ਉਹ ਹਥਿਆਰ ਲੈ ਕੇ ਆ ਗਏ। ਬਸ ਉਹਨਾਂ ਕੁਝ ਨਹੀਂ ਸੁਣਿਆ, ਬਸ ਸ਼ੀਸ਼ੇ ਤੋੜ ਤੇ ਕੁੱਟ ਮਾਰ ਹੋ ਗਈ, ਜੋ ਕੁਛ ਬਸ ਸਾਰਾ ਨੁਕਸਾਨ ਕਰ ਦਿੱਤਾ। ਸਾਹਮਣੇ ਵੇਖ ਲਓ ਕੀ ਕੋਈ ਬਣਿਆ ਪਿਆ ਸਾਰਾ।
ਇੱਥੇ ਹਸਪੀਟਲ ਵਾਲਿਆਂ ਨਾਲ ਕੋਈ ਗੱਲਬਾਤ ਹੋਈ?
ਹਸਪੀਟਲ ਮੁੰਡੇ ਦੇ ਗਲ ਪੈ ਗਏ ਨੇ, ਵੇਖੋ।
ਗਲ ਪੈ ਜੀ ਆਣ ਕੇ ਸਾਡੇ।
ਕੋਈ ਵਜ੍ਹਾ ਗਲ ਪੈਣ ਦੀ ਮੁੰਡੇ?
ਵਜ੍ਹਾ ਕੋਈ ਸ਼ੋਰ ਨਹੀਂ ਹੋਈ।
ਕੁੜੀ ਨੂੰ ਕੁੱਟ ਰਿਹਾ ਸੀ, ਅਸੀਂ ਕਿਹਾ ਵੀਰੇ ਬਾਹਰ ਜਾ ਕੇ ਵੀ ਕੁੜੀ ਨੂੰ ਤੁਸੀਂ ਨਾ ਕੁੱਟੋ, ਅਸੀਂ ਛਡਾਇਆ ਜੀ ਉਲਟਾ।
ਇਹਨੇ ਛੁਡਾਇਆ। ਇਹਨੇ ਛੁਡਾਇਆ, ਛੁਡਾਉਣ ਦੇ ਚੱਕਰ 'ਚ ਹੀ ਬਸ ਆਹ ਕੁਛ ਹੋ ਗਿਆ।
ਕੀ ਮੰਗ ਕੀਤੀ ਜਾਂਦੀ ਹੁਣ ਤੁਹਾਡੀ?
ਮੰਗ ਤੇ ਇਨਸਾਫ ਚਾਹੀਦਾ। ਵੇਖੋ, ਇਹ ਤਾਂ ਡਾਕਟਰ ਸਾਹਿਬ ਅਸੀਂ ਘੱਟੋ ਘੱਟ 22 23 ਸਾਲ ਹੋ ਗਏ ਇਹਨਾਂ ਨੂੰ ਵਰਤਦੇ ਹੋਣੇ ਆ, ਅੱਜ ਤੱਕ ਅਸੀਂ ਤਾਂ ਕੋਈ ਗਲਤ ਕੰਮ ਨਹੀਂ ਸੁਣਿਆ।
ਇਹ ਕਾਹਦਾ ਹਸਪੀਟਲ ਹੈ?
ਇਹ ਬੱਚਿਆਂ ਦਾ ਚਿਲਡਰਨ ਹਸਪੀਟਲ ਹੈ।
ਬੱਚਿਆਂ ਦਾ ਹੈਗਾ।
ਕਿੰਨੇ ਬੱਚੇ ਐਡਮਿਟ ਸੀ ਇੱਥੇ ਲਗਭਗ?
ਇੱਥੇ ਤਕਰੀਬਨ ਮੇਰੇ ਹਿਸਾਬ ਨਾਲ ਜ਼ਿਆਦਾ 5-7 ਤਾਂ ਹੋਣੇ ਆ।
ਤੇ ਗੁੜੀਆ ਦੇ ਗਲ ਵੀ ਪਏ, ਕੋਸ਼ਿਸ਼ ਕੀਤੀ ਹੈ ਜੀ।
ਵੀਰੇ, ਮੈਂ ਵੀ ਬਿਆਨ ਵੀਰੇ, ਉਹ ਪਤਾ ਕੀ ਗੱਲ ਸੀਗੀ, ਉਹ ਦੋਨੋਂ ਆਪਸ 'ਚ ਲੜ ਰਹੇ ਸੀਗੇ। ਸਰ ਨੇ ਬਸ ਨਾਰਮਲੀ ਕਿਹਾ ਉਹਨਾਂ ਨੂੰ ਕਿ ਤੁਸੀਂ ਇੱਦਾਂ ਨਾ ਕਰੋ, ਤੇ ਮੈਂ ਵਿੱਚ ਮੈਂ ਬੋਲ ਪਈ, ਮੈਂ ਵੀਰੇ ਤੁਸੀਂ ਰਿਸਪੈਕਟ ਨਾਲ ਗੱਲ ਕਰੋ, ਤੇ ਅੱਗੋਂ ਪਤਾ ਮੇਰੇ ਗਲੇ ਪੈਣ ਲੱਗੇ ਸੀਗੇ। ਤੇ ਫਿਰ ਸਰ ਨੇ ਕਿਹਾ ਕਿ ਤੁਸੀਂ ਚਲੇ ਜਾਓ, ਕਹਿੰਦੇ ਤੁਸੀਂ ਤੁਹਾਡਾ ਫੈਮਿਲੀ ਮੈਟਰ, ਤੁਸੀਂ ਘਰੇ ਸੋਲਵ ਕਰੋ ਨਾ, ਇੱਥੇ ਕੀ ਲੈਣ ਆਏ ਹੋ ਫਿਰ? ਤੇ ਸਰ ਬਾਅਦ 'ਚੋਂ ਵਾਪਸੀ ਆਏ ਕਿਰਪਾਨ ਲੈ ਕੇ, ਸਰ ਸਾਰੇ ਸ਼ੀਸ਼ੇ ਤੋੜਤੇ ਉਹਨਾਂ ਨੇ। ਇਹ ਗੱਲ ਹੋਈ ਆ, ਉਹ ਮੇਰੇ ਗਲੇ ਪੈਣ ਲੱਗੇ, ਫਿਰ ਬਾਅਦ ਚ ਭਗਤ ਬੋਲਿਆ ਵਿੱਚ, ਤਾਂ ਲੜਾਈ ਪੈ ਗਈ ਸੀਗੀ। ਇਹਨਾਂ ਦੇ ਵੀ ਗਲੇ ਪਏ ਆ ਉਹ।
ਮਾਰ ਕੁਟਾਈ ਵੀ ਕੀਤੀ ਗਈ?
ਹਾਂਜੀ।
ਹਾਂਜੀ, ਮਾਰ ਕੁੱਟ ਕੀਤੀ ਇਹਨਾਂ ਦੇ।
ਤੁਸੀਂ ਇੱਥੇ ਆਪਣਾ ਬੱਚਾ ਐਡਮਿਟ ਕਰਾਇਆ ਹੈ?
ਹਾਂਜੀ।
ਕਿੰਨੇ ਦਿਨ ਤੋਂ?
ਅੱਜ ਹੀ ਲੈ ਕੇ ਆਏ ਸੀ ਤੇ ਬੋਤਲ ਹੁਣੇ ਹੀ ਲੱਗੀ ਸੀ।
ਅੱਛਾ ਜੀ, ਕੀ ਗੱਲਬਾਤ ਹੋਈ ਹੈ?
ਗੱਲਬਾਤ ਇਹ ਹੋਈ ਵੀ ਉਹ ਕੁੜੀ ਨੂੰ ਇੱਥੇ ਆ ਕੇ ਉਹਦੀ ਗਰਦਨ ਤੋਂ ਫੜ ਲਈ ਉਸਨੇ ਤੇ ਬੋਤਲ ਉਹਦੀ ਕੁੜੀ ਦੀ ਪੱਟੀ ਜਾ ਰਹੀ ਸੀ ਤੇ ਇਹਦੂ ਸਰ ਵੇਂਦਾ ਪਿਆ ਸੀ ਡਾਕਟਰ ਸਾਹਿਬ। ਉਹਨੇ ਕਿਹਾ ਵੀ ਏਦਾਂ ਨਹੀਂ ਕਰੀਦਾ, ਵੀ ਜੋ ਤੁਹਾਡਾ ਮਸਲਾ ਹੈ ਤੁਸੀਂ ਬਾਹਰ ਜਾ ਕੇ ਕਰੋ। ਤੇ ਕਹਿੰਦਾ ਤੂੰ ਇਸ ਗੱਲ ਵਿੱਚ ਕਿਉਂ ਬੋਲਦਾ, ਸਾਡਾ ਫੈਮਿਲੀ ਮੈਟਰ ਹੈਗਾ ਹੈ। ਤੋ ਫਿਰ ਇਹ ਕੁੜੀ ਨੇ ਕਿਹਾ ਵੀ ਤੁਹਾਨੂੰ ਬੋਲਣ ਦੀ ਨਹੀਂ ਹੈਗਾ ਤਰੀਕਾ, ਤੇ ਇਹਨੇ ਗਲ ਪੈਣ ਲੱਗੇ। ਤੇ ਫਿਰ ਇਹ ਵੀਰੇ ਨੇ ਕਿਹਾ ਸੀ ਵੀ ਤੂੰ ਇਹਦੇ ਗਲ ਕਿਉਂ ਪੈਂਦਾ, ਵੀ ਇਹਨਾਂ ਦੇ ਗਲ ਪੈ ਗਏ। ਇੱਥੇ ਵਾਹਵਾ ਟਾਈਮ ਗਲ ਪੈ ਗਏ। ਮੇਰਾ ਮੁੰਡਾ ਰੋ ਰੋ ਕੇ ਹਾਲੀ ਵੀ ਰੋਈ ਜਾਂਦਾ ਹੈ। ਉਹਨੂੰ ਡਰ ਪੈ ਗਿਆ, ਕਹਿੰਦਾ ਮੈਂ ਬੋਤਲ ਨਹੀਂ ਲਵਾਣੀ।
ਕਿੰਨੇ ਸਾਲ ਦਾ ਉਮਰ ਹੈ ਬੱਚੇ ਦੀ, ਕਿੰਨੀ?
ਉਹ ਖੜਾ। ਤੇ ਉਹ ਬਾਹਰ ਬਸ ਲੱਗੀ ਹੀ ਹੈ ਤੇ ਬਾਹਰੋਂ ਕਾਪੇ ਲੈ ਕੇ ਅੰਦਰ ਆ ਕੇ ਸਿੱਧਾ ਸ਼ੀਸ਼ੇ ਤੋੜ ਤੇ। ਤਾਂ ਅਸੀਂ ਤੇ ਡਾਕਟਰ ਸਾਹਿਬ ਤੇ ਅਸੀਂ ਮਸੇ ਉਹ ਅੰਦਰ ਜਾ ਕੇ ਲੁਕੇ ਆ।
ਕੀ ਮੰਗ ਕਰਦੇ ਹੋ?
ਕੀ ਮੰਗ, ਬਸ ਉਹਨਾਂ ਨੂੰ ਵਿਚਾਰਿਆਂ ਨੂੰ ਇਨਸਾਫ ਚਾਹੀਦਾ, ਜਿਹੜਾ ਨਾ ਦਾ ਇੰਨਾ ਕੁਛ ਜਾਨ ਹੋ ਗਿਆ ਹੈ। ਹਾਂ।
ਜੀ ਸਰ, ਅੱਜ ਰਾਈਆਂ ਵਾਲੇ ਰੋਡ ਤੇ ਕਲੀਨਿਕ ਤੇ ਭੰਨ ਤੋੜ ਹੋਈ ਹੈ, ਕੀ ਕਹਿਣਾ ਚਾਹੁੰਦੇ?
ਇੱਕ ਡਾਕਟਰ ਦੀ ਦੁਕਾਨ ਸੀ ਜਿਹੜੀ, ਤੇ ਉਸ ਦੀ ਕੋਈ ਅਣ ਬੰਦਿਆਂ ਨੇ ਜਿਹੜੀ ਆ ਉਹ ਤੋੜ ਭੰਨ ਕੀਤੀ ਉੱਥੇ। ਉਹਨਾਂ ਦੀ ਬੰਦਿਆਂ ਦੀ ਅਸੀਂ ਦਰਖਾਸਤ ਡਾਕਟਰ ਸਾਹਿਬ ਨੇ ਦਿੱਤੀ ਆ। ਉਹਦੀ ਦਰਖਾਸਤ ਦੇ ਮੁਤਾਬਕ ਜਿਹੜੀ ਹੁਣ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ, ਜੋ ਵੀ ਉਹਨਾਂ ਦੀ ਵੈਰੀਫਾਈ ਕਰਕੇ।